ਇੱਕ ਇੱਕ ਮਣਕਾ ਜੋੜ ਕੇ ਗੁੰਦ ਲਈ ਮੈਂ ਗਾਨੀ, ਓ ਇੱਕ ਮਣਕਾ ਜੋੜ ਕੇ ਗੁੰਦ ਲਈ ਮੈਂ ਗਾਨੀ, ਅਜੀ ਤੋੜ ਤੇ ਵਸਦਾ ਏ ਨੀ ਮੇਰਾ ਦਿਲ ਬਲ ਜਾਨੀ, ਓ ਸ਼ਹਿਰ ਕੋਟਲੇ ਵਸਦਾ ਏ ਨੀ ਮੇਰਾ ਦਿਲ ਬਲ ਜਾਨੀ ਓਏ।
ਬੀਬੀ ਖੇਤ ਸੇਵਾ ਕਰਦੇ ਹੋ ਹਨਾ, ਕਰਦੇ ਆ ਉਹਦੇ ਬਜ਼ੁਰਗਾਂ ਦੀ, ਸਿੱਖਾਂ ਸ਼ਹੀਦਾਂ ਦੀ, ਉਹਨਾਂ ਦਾ ਲੀੜਾ ਕੱਪੜਾ ਪਾਉਣੇ ਹੋ ਹੈ। ਮੈਨੂੰ ਇੱਕ ਗੱਲ ਦੱਸੀ ਮੇਰੀ ਮਾਂ, ਇਹ ਲੀੜਾ ਕੱਪੜਾ ਅੰਕਲ ਜੀ ਪਾਉਂਦੇ ਆ ਹੈ। ਇੱਕ ਗੱਲ ਹੋਰ ਦੱਸੀ ਮੈਨੂੰ, ਜਿਹੜੇ ਅੰਕਲ ਜੀ ਕੱਪੜੇ ਪਾਉਂਦੇ ਆ ਬਿਲਕੁਲ ਵੈਸ਼ਨੂੰ ਆ ਉਹ ਹੈ, ਬਿਲਕੁਲ ਵੈਸ਼ਨੂੰ ਹੈ ਹੈ। ਪਹਿਲੇ ਦਿਨੋਂ ਵੈਸ਼ਨੂੰ ਸੀਗੇ ਇਹ ਹੈ, ਪਹਿਲੇ ਦਿਨੋਂ ਵੈਸ਼ਨੂੰ ਨਹੀਂ ਸੀਗੇ। ਕਈ ਵਾਰੀ ਵੇਖ ਵਿਚਾਰ ਵਟਾਂਦਰਾ ਹੁੰਦਾ ਮਾਂ ਪੁੱਛਦਾ, ਜਦੋਂ ਪਹਿਲਾਂ ਇਹ ਖਾ ਪੀ ਲੈਂਦੇ ਸੀਗੇ ਉਦੋਂ ਕੱਪੜੇ ਵੀ ਪਾ ਲੈਂਦੇ ਸੀ, ਉਹ ਜਮਾਂ ਵੈਸ਼ਨੂੰ ਸੀਗੇ। ਇੱਕ ਗੱਲ ਹੋਰ ਦੱਸੋ, ਘਰੇ ਕਿਹਨੇ ਦਾਰੂ ਬਣਾਈ ਬਣੂਈ ਤਾਂ ਨਹੀਂ ਹੈ? ਪਹਿਲੇ ਦਿਨੋਂ ਹੀ। ਚੰਗੀ ਗੱਲ ਹੈ। ਕੱਪੜੇ ਜਿਹੜੇ ਪਾਉਂਦੇ ਆ ਇਹ ਕੁੜਤਾ ਚਾਦਰ ਪਾਉਂਦੇ ਆ ਕਿ ਕੁੜਤਾ ਪਜਾਮਾ ਨਾਲ ਜੁੱਤੀ ਹੈ? ਕੱਪੜੇ ਆਏ ਜਿਹੜੇ ਪੈਂਦੇ ਆ ਇਹ ਕੱਪੜੇ ਪੂਰੇ ਪ੍ਰੋਪਰ ਪੈਂਦੇ ਆ ਹੈ। ਮੈਨੂੰ ਇਹ ਗੱਲ ਦੱਸੀ ਬੀਬੀ ਮੈਨੂੰ, ਜਦੋਂ ਮੁੰਡੇ ਦੇ ਵਿਆਹ ਦੀ ਗੱਲ ਚੱਲੀ ਆ ਹੈ, ਧਿਆਨ ਨਾਲ ਦੱਸਣਾ, ਉਦੋਂ ਇਸ ਬਾਬੇ ਦੇ ਅੱਗੇ ਅਰਦਾਸ ਕੀਤੀ ਸੀ ਵੀ ਬਾਬਾ ਮੇਰੇ ਪੁੱਤ ਦਾ ਰਿਸ਼ਤਾ ਸਿਰੇ ਚੜਾ ਦੇ? ਨਹੀਂ ਕੀਤੀ। ਮੈਂ ਐ ਨਹੀਂ ਕਿਹਾ ਮਾਈ ਵੀ ਤੁਸੀਂ ਮੱਥਾ ਨਹੀਂ ਟੇਕਦੇ, ਮੈਂ ਇੱਕ ਗੱਲ ਪੁੱਛੀ ਐ ਵੀ ਜਿੱਦੇ ਪੁੱਤ ਦੀ ਗੱਲ ਚੱਲੀ ਵੀ ਅੱਜ ਤੇਰੇ ਪੁੱਤ ਨੂੰ ਅਸੀਂ ਰਿਸ਼ਤਾ ਕਰਾਉਣੇ ਆ, ਉਹਦੇ ਬਾਬਾ ਜੀ ਦਾ ਅੱਗੇ ਅਰਦਾਸ ਕੀਤੀ?
ਅਸੀਂ ਹਰ ਮਹੀਨੇ ਹੀ ਪਹਿਲਾਂ ਹੀ ਕਰਕੇ ਆਉਂਦੇ ਹਾਂ, ਪਹਿਲਾਂ ਹੀ ਕੀਤੀ ਆ ਬਾਬਾ ਜੀ, ਹਰ ਮਹੀਨੇ ਜਦੋਂ ਮੱਥਾ ਟੇਕਣ ਜਾਂਦੇ ਆ।
ਤੁਸੀਂ ਮਹੀਨੇ ਤੇ ਮੱਥਾ ਟੇਕਣ ਜਾਵੜੇ, ਤੁਸੀਂ ਅੱਜ ਮੱਥਾ ਟੇਕਣ ਜਾਵੜੇ, ਰਿਸ਼ਤੇ ਵਾਲੇ ਪੰਦਰਾਂ ਦਿਨਾਂ ਨੂੰ ਆ ਗਏ, ਉਦੋਂ ਪੰਦਰਾਂ ਦਿਨਾਂ ਤੇ ਗਏ ਕਿ ਮਹੀਨੇ ਬਾਅਦ ਹੀ ਗਏ, ਇਹ ਪੁੱਛਿਆ।
ਐ ਤਾਂ ਰੋਜ਼ਾਨਾ ਹੀ ਜਾਂਦੇ ਆ, ਰੋਜ਼ਾਨਾ ਹੀ ਮੱਥਾ ਟੇਕਦੇ ਆ ਜਦੋਂ ਹੀ ਜਾਂਦੇ ਆ।
ਪਰ ਇਹ ਬਾਬਾ ਕਹਿੰਦਾ ਮੇਰੇ ਮੂਹਰੇ ਅਰਦਾਸ ਨਹੀਂ ਹੋਈ ਮਾਈ। ਤੁਹਾਡਾ ਬਾਬਾ
ਹਰ ਗੱਲ ਦਾ ਅਰਦਾਸ ਕਰਦੇ ਆਉਂਦੇ ਆ, ਹਰ ਗੱਲ ਦੀ ਅਰਦਾਸ ਕਰਦੇ।
ਕਿਵੇਂ ਕੀਤੀ ਸੀ ਅਰਦਾਸ, ਬੋਲ ਕੇ ਸੁਣਾ ਦੇਂਗੀ?
ਹਾਂਜੀ ਬਾਬਾ ਜੀ।
ਦੱਸੋ।
ਅਸੀਂ ਇਹੀ ਕੀਤੀ ਸੀ ਅਰਦਾਸ, ਬੇਨਤੀ, ਛੋਟਾ ਹੀ ਬੇਟਾ ਆ, ਅਸੀਂ ਤਾਂ ਅੱਖਾਂ ਤੋਂ ਅੰਨੇ ਤੇ ਕੰਨਾਂ ਤੋਂ ਬੋਲੇ ਆ, ਤੇ ਤੁਸੀਂ ਬਖਸ਼ਣਹਾਰ ਆ, ਜੋ ਵੀ ਸਾਥੋਂ ਗਲਤੀ ਆ ਤੁਸੀਂ ਮਾਫ ਕਰਨਾ, ਤੇ ਬੱਚੇ ਦਾ ਰਿਸ਼ਤਾ ਤੁਹਾਡੇ ਤੁਸੀਂ ਅੰਗ ਸੰਗ ਹੋ ਕੇ ਹਾਜ਼ਰ ਤੇ ਤੁਸੀਂ ਨੇਤਰੇ ਚੜਾਓ।
ਹਾਂ ਹਾਂ ਹਾਂ। ਫਿਰ ਬਾਬੇ ਦੇ ਅਰਦਾਸ ਕਰਕੇ ਆ ਗਏ ਤੇ ਕਿੰਨੇ ਦਿਨਾਂ ਬਾਅਦ ਵੇਖਣ ਆਏ ਘਰੇ?
ਵੇਖਣ ਤਾਂ ਬਾਬਾ ਐਂ ਤਾਂ ਮੈਂ ਭੁੱਲੀ ਬੈਠੀ ਆ ਵੀ ਕੀ ਤਾਂ ਮਹੀਨੇ ਤੋਂ ਆਏ ਕਿ ਦਸਾਂ ਦਿਨਾਂ ਤੋਂ ਆਏ।
ਵੀਹ ਦਿਨਾਂ ਆਏ ਤਾਂ ਮੈਂ ਭੁੱਲੀ ਬੈਠੀ ਐਵੇਂ ਮੈਂ ਝੂਠ ਮਾਰਦਾ ਐਵੇਂ ਹੁਣ ਆਪਾਂ ਝੂਠ ਮਾਰ ਦਈਏ।
ਬਿਲਕੁਲ ਸੱਚ ਹੈ, ਬਿਲਕੁਲ।
ਹਨਾ ਬਾਬਾ ਜੀ?
ਪਰ ਗੱਲ ਇਹ ਮਾਈ, ਕੁੰਡੀ ਤੁਹਾਡੇ ਐਸ ਬਜ਼ੁਰਗ ਦੀ ਹੋਈ ਹੈ ਮਾਈ, ਕੁੰਡੀ ਤੁਹਾਡੇ ਸ਼ਹੀਦ ਬਾਪੂ ਦੀ ਹੈ, ਕਿਉਂਕਿ ਤੁਹਾਡੇ ਘਰ ਦਾ ਇਹ ਰਖਵਾਲਾ। ਗੱਲ ਮੰਨਦੀ ਹੈ? ਤੇ ਜਦੋਂ ਰਖਵਾਲੇ ਦੀ ਮਰਜ਼ੀ ਹੋ ਗਈ ਫਿਰ ਕੰਮ ਸਿਰੇ ਚੜੂ ਕਿ ਨਾ ਚੜੂ ਦੱਸੋ? ਹੈ, ਜਦੋਂ ਰਖਵਾਲੇ ਦੀ ਮਰਜ਼ੀ ਹੋ ਗਈ ਵੀ ਅੱਜ ਮੈਂ ਰਿਸ਼ਤਾ ਸਿਰੇ ਚੜਾਉਣਾ ਹੀ ਹੈ, ਤੁਹਾਡੇ ਬਜ਼ੁਰਗ ਦੀ ਮਰਜ਼ੀ ਹੋ ਗਈ ਵੀ ਅੱਜ ਮੈਂ ਆਪਦਾ ਬੱਚਾ ਵਿਆਹੁਣਾ ਹੀ ਹੈ, ਫਿਰ ਕੋਈ ਜਵਾਬ ਦੇਊਗਾ?
ਬਾਬਾ ਜੀ ਆਪੇ ਫਿਰ ਉਹੀ ਬਚਪਨ ਹਾਰ ਉਹੀ ਕਰ।
ਜੇ ਤੇਰੇ ਪੁੱਤ ਦਾ ਰਿਸ਼ਤਾ ਸਿਰੇ ਚੜ ਜੇ ਤੇ ਜੇ ਮੈਨੂੰ ਨਿੱਕਾ ਜਿਹਾ ਕੰਮ ਇੱਕ ਦੱਸ ਜਾ ਕਰ ਦੇਂਗੀ?
ਹਾਂਜੀ ਬਾਬਾ ਜੀ, ਹਿਸਾਬ ਸਿਰ ਤਾਂ ਦੱਸੋ ਤਾਂ ਫਿਰ ਤਾਂ ਕਰ।
ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਤਾਂ ਜਿੱਦੇ ਤੇਰੇ ਮੁੰਡੇ ਦਾ ਰਿਸ਼ਤਾ ਹੋ ਗਿਆ ਫੋਨ ਕਰਦੀ, ਬਾਬਾ ਰਿਸ਼ਤਾ ਹੋ ਗਿਆ, ਮੇਰੇ ਵਾਸਤੇ ਉਹੀ ਬਹੁਤ ਖੁਸ਼ੀ ਦੀ ਗੱਲ ਹੈ। ਠੀਕ ਹੈ, ਹਜੇ ਕੁੰਡੀ ਤੁਹਾਡੇ ਇਸ ਬਜ਼ੁਰਗ ਦੀ ਆਇਆ ਕਰਕੇ ਕੋਈ ਭੂਤ ਨਹੀਂ, ਪ੍ਰੇਤ ਨਹੀਂ, ਕੋਈ ਮਾਈ ਨਹੀਂ, ਕੋਈ ਬਾਬਾ ਨਹੀਂ। ਗੱਲ ਸਮਝ ਆ ਗਈ? ਕੁੰਡੀ ਇਹਦੀ ਹੈ। ਦੇਖ, ਮੈਂ ਕਦੇ ਜਦਾਈ ਨਹੀਂ ਕੀਤੀ ਪੁੱਛ ਚ, ਤੂੰ ਕਿਆ ਅਰਦਾਸ ਹੋਈ ਹੈ, ਪਰ ਇਹ ਕਹਿੰਦਾ ਮੇਰੇ ਕੋਲੇ ਚਿੱਠੀ ਆਈ ਨਹੀਂ ਇਹਨਾਂ ਦੀ, ਵੀ ਜਦੋਂ ਰਿਸ਼ਤਿਆਂ ਦਾ ਫੋਨ ਆ ਗਿਆ ਵੀ ਅਸੀਂ ਵੇਖਣ ਆਵਾਂਗੇ, ਉਦੋਂ ਹੀ ਕਿਸੇ ਨੇ ਮੋਟਰਸਾਈਕਲ ਚੱਕ ਕੇ ਇਹ ਨਹੀਂ ਕਿਹਾ ਵੀ ਬਾਬਾ ਕੱਲ ਨੂੰ ਉਹਨਾਂ ਨੇ ਆਉਣਾ ਤੇ ਕਿਰਪਾ ਕਰੀ।
ਨਹੀਂ ਬਾਬਾ ਜੀ, ਉਦੋਂ ਤਾਂ ਨਹੀਂ ਅਸੀਂ ਗਏ ਗਏ, ਐਵੇਂ ਝੂਠ ਮਾਰ ਦਈਏ।
ਫਿਰ ਉਹੀ ਗੱਲ ਆ ਬਾਈ, ਆਹੀ ਮੈਂ ਸਮਝਾਉਣੀ ਚਾਹੁੰਦਾ ਤੁਹਾਨੂੰ, ਮੈਂ ਇਹ ਹੀ ਸਮਝਾਉਣੀ ਚਾਹੁੰਦਾ ਵੀ ਬਾਬਾ ਕਹਿੰਦਾ ਮੇਰੇ ਕੋਲੇ ਅਰਦਾਸ ਨਹੀਂ ਹੋਈ। ਗਿਆਰਾਂ ਦਿਨ ਲਗਾਤਾਰ ਮੁੰਡੇ ਦੇ ਵਿਆਹ ਦੀ ਖਾਤਰ ਬਾਬੇ ਦੇ ਦਰਬਾਰ ਤੇ ਜਾ ਵੜੇ। ਤੁਸੀਂ ਆਪਦੇ ਦਰਬਾਰ ਤੇ ਜਾਣਾ। ਗਿਆਰ੍ਹਵੇਂ ਦਿਨ ਦੇਸੀ ਘਿਓ ਦੀ ਦੇਗ ਪਹਿਲਾਂ ਵੀ ਲਾਉਣੀ ਹਨਾ, ਦੇਸੀ ਘਿਓ ਦੀ ਦੇਗ, ਨਾਲ ਇੱਕ ਬਾਬੇ ਦਾ ਸਵਾ ਤਿੰਨ ਮੀਟਰ ਦਾ ਪਰਨਾ, ਨਾਲ ਗੁਲਾਬ ਦੇ ਫੁੱਲ ਤੇ ਨਾਲ ਲੱਸੀ, ਆਹ ਸਮਾਨ ਲੈ ਕੇ ਜਾਣਾ। ਲੈ ਬੀਬੀ, ਗਿਆਰਾਂ ਦਿਨ ਆਹ ਕੰਮ ਕਰ ਲਾ। ਕਹਿ ਬਾਬਾ ਜਿੱਦੇ ਮੇਰਾ ਪੁੱਤ ਵਿਆਹਿਆ ਗਿਆ ਖੁਸ਼ੀ ਖੁਸ਼ੀ ਪਹਿਲਾਂ ਤੇਰੇ ਦਰਬਾਰ ਤੇ ਲੈ ਕੇ ਆਉਂਗੀ, ਉਦੋਂ ਬਾਅਦ ਸ਼ਗਨ ਵਿਹਾਰ ਕਰਾਂਗੀ ਆਪਦੇ। ਮਨਜ਼ੂਰ ਹੈ? ਲੈ ਇੰਨਾ ਕੰਮ ਕਰ ਲਾ ਬੀਬੀ, ਤੇ ਜਾਂ ਮਹੀਨਾ ਤੀਜਾ ਨਹੀਂ ਪੈਂਦਾ ਅਗਲੇ ਸਾਲ ਦਾ, ਜਾਂ ਤੇਰੇ ਘਰੇ ਨੌ ਛਣ ਛਣ ਕਰਦੀ ਫਿਰਦੀ ਹੋਊ। ਲੈ ਇੰਨਾ ਕੰਮ ਕਰਦੀ, ਨਾ ਤੇਰੀ ਕਿਸੇ ਨਾਲ ਦੁਸ਼ਮਣੀ ਆ, ਨਾ ਕਿਸੇ ਨੇ ਕੁਛ ਕੀਤਾ ਮਾਈ, ਆਪਦਾ ਬਾਬਾ ਮਨਾ ਲਾ ਤੇ ਜਾ ਪੌਂ ਬਾਰਾਂ ਪੱਚੀ। ਆਹ ਗੱਲ ਆ, ਆਹ ਬਾਤ ਆ।
ਬਾਬਾ ਜੀ, ਜਿਹੜੇ ਸਵਾ ਤਿੰਨ ਮੀਟਰ ਪਰਨਾ ਉਹ ਉਹੀ ਬਾਬੇ ਨੂੰ ਜਿਹੜੇ ਘਰੇ ਲੀੜੇ ਪਵਾਉਣੇ ਉਸੇ ਬਾਬੇ
ਉਸੇ ਦੇ ਬਣਾਉਣਾ। ਹਾਂਜੀ, ਉੱਥੇ ਅਰਦਾਸ ਕਰਕੇ ਜੀ ਉਹਨਾਂ ਦੇ ਬਣਾ ਦਿਓ। ਕਹਿ ਲਾ ਬਾਬਾ ਇਹ ਵਿਆਹ ਦਾ ਗਹਿਣਾ ਹੈ ਇੱਕ, ਬਾਕੀ ਲੀੜਾ ਕੱਪੜਾ ਤੇਰਾ ਉਹਦੇ ਮਿਲੂ ਜਿੱਦੇ ਮੇਰਾ ਪੁੱਤ, ਜਿੱਦੇ ਮੈਂ ਵਰੀ ਦੇ ਕੱਪੜੇ ਬਣਾਉਣ ਲੱਗੀ ਪਹਿਲਾਂ ਤੇਰੇ ਕੱਪੜੇ ਬਣਾਉਂਗਾ। ਜਾ ਮਾਈ ਧਰ ਧਰ ਭੁੱਲੇਂਗੀ ਪੌਂ ਬਾਰਾਂ ਪੱਚੀ। ਆ ਸੱਜਣਾ ਨੂੰ ਸੌ ਰੁਪਏ ਦੇ ਕੇ ਅਰਦਾਸ ਕਰਾ ਲਾ, ਬਾਬਾ ਮਿਹਰ ਕਰੂਗਾ। ਜਾ ਟੇਕ ਕੇ ਮੱਥਾ ਬਹਿ ਜਾ।